ਹਾਂਜੀ ਬਾਈ ਜੀ, ਅੱਜ ਆਪਾਂ ਇੱਕ ਮੁੱਦੇ ਤੇ ਵੀਡੀਓ ਬਣਾਉਣ ਜਾ ਰਹੇ ਹਾਂ, ਜਿਹੜਾ ਅੱਜ ਆਪਣੇ ਨਾਲ ਮਹਿਲਾ ਕੁਸ਼ਤੀ 'ਚ ਵਿਨੇਸ਼ ਫੋਗਾਟ ਨਾਲ ਹੋਇਆ ਗਾ। ਅੱਜ ਦੀ ਘਟਨਾ ਜਿਹੜੀ ਤਾਜ਼ੀ ਘਟਨਾ ਹੀ ਹੈ, ਜਿਹ 'ਚ ਮੰਨ ਕੇ ਚੱਲੋ ਉਹਨਾਂ ਦਾ 100 ਗ੍ਰਾਮ ਭਾਰ ਵੱਧ ਦੱਸ ਰਹੇ ਹੈ। ਇਹਦੇ 'ਚ ਬਾਈ ਮੰਨ ਕੇ ਚੱਲੋ ਜਿਹੜੀ ਉਹਦੇ ਨਾਲ ਮੈਂਬਰ ਗਏ ਸੀ ਜਾਂ ਕੋਈ ਉਹਨਾਂ ਦੇ ਕੋਚ ਗਏ ਸੀ, ਉਹਨਾਂ ਦੀ ਵੀ ਗਲਤੀ ਆ ਬਾਈ ਪੂਰੀ। ਉਹਨਾਂ ਨੇ ਕਿਉਂ ਨਹੀਂ ਉਹਦਾ weight check ਕੀਤਾ? ਤੇ ਇੱਕ ਪਾਸੇ ਤਾਂ ਬਾਈ ਇੱਕ ਮੁੱਕੇਬਾਜ਼ ਜੈਂਡਰ ਚੇਂਜ ਕਰਾ ਕੇ ਬੰਦੇ ਤੋਂ ਬੁੜੀ ਬਣ ਕੇ ਰੈਸਲਿੰਗ ਖੇਡ ਸਕਦਾ, 50-100 ਗ੍ਰਾਮ ਦਾ ਭਾਰ ਦਾ ਮੰਨ ਕੇ ਚੱਲੋ ਇਹਨਾਂ ਨੇ ਇਸ਼ੂ ਬਣਾ ਲਿਆ, ਤੇ ਉਹਦੇ ਖਾਤਰ ਬਾਈ ਕਾਨੂੰਨ ਕੋਈ ਲਹਿਦਾ ਸੀਗਾ ਤੇ ਆਪਣੇ ਦੇਸ਼ ਖਾਤਰ, ਇੰਡੀਆ ਖਾਤਰ ਲਹਿਦਾ ਕਾਨੂੰਨ ਬਣਾ ਰੱਖਿਆ ਇਹਨਾਂ ਨੇ ਬਾਈ। ਕਦੋਂ ਇੱਕ ਬੰਦਾ ਆਪਦਾ ਜੈਂਡਰ ਚੇਂਜ ਕਰਕੇ ਬੁੜੀ ਬਣ ਕੇ ਓਲੰਪਿਕ 'ਚ ਖੇਡ ਸਕਦਾ ਗਾ, 150 ਗ੍ਰਾਮ ਭਾਰ ਖਾਤਰ ਕੋਈ ਅੱਧੇ ਘੰਟੇ ਦਾ ਕੋਈ ਟਾਈਮ ਦਿੰਦੇ ਵੀ ਭਾਈ ਤੈਨੂੰ ਅੱਧੇ ਘੰਟੇ ਦਾ ਟਾਈਮ ਆ ਕੋਈ, ਤੂੰ ਐਡੇ ਵੱਡੇ ਮੰਨ ਕੇ ਚੱਲੋ ਓਲੰਪਿਕ 'ਚ ਐਡਾ ਇਹੋ ਜਿਹਾ ਕਿਹੜਾ ਰੂਲ ਆ ਗਿਆ ਵੀ ਕਿਹੜਾ 150 ਗ੍ਰਾਮ ਪਿੱਛੇ ਇੱਕ ਨੂੰ ਆਪਦੀ ਸਾਰੀ ਜ਼ਿੰਦਗੀ ਦੀ ਮਿਹਨਤ ਕੀਤੀ ਹੋਈ ਉਹਦੀ ਖਰਾਬ ਕਰਤਾ। ਮੰਨ ਕੇ ਚੱਲੋ ਉਹਨੇ ਆਪਦੀ ਜ਼ਿੰਦਗੀ ਦੇ 25-30 ਸਾਲ ਪਹਿਲਵਾਨੀ ਨੂੰ ਦਿੱਤੇ ਬਾਈ। ਅੱਜ ਉਹਦੇ ਸਾਹਮਣੇ ਗੋਲਡ ਮੈਡਲ ਪਿਆ ਸੀਗਾ। ਚਲੋ ਗੋਲਡ ਮੈਡਲ ਨਾ ਜਿੱਤਦੀ, ਹੋਰ ਜਿੱਤਦੀ ਤਾਂ ਕੋਈ ਗੋਲਡ ਦੀ ਤਾਂ ਹੱਕਦਾਰ ਸੀਗੀ ਕਿਸੇ ਮੈਡਲ ਦੀ ਤਾਂ ਬਾਈ ਉਹ। ਤੇ ਉਹਦੇ ਨਾਲ ਬਾਈ ਅੱਜ ਬਹੁਤ ਧੱਕਾ ਹੋਇਆ ਗਾ। ਤੇ ਆਪਣੇ ਬਾਈ ਕੋਚਾਂ ਦਾ ਵੀ ਬਹੁਤ ਵੱਡਾ ਕਸੂਰ ਆ ਇਹਦੇ 'ਚ। ਉਹਨਾਂ ਨੇ ਵੀ ਬਾਈ ਉਹਦਾ weight check ਕਰਨ ਦਾ ਹੱਕ ਸੀਗਾ। ਕੋਈ ਇੱਕ ਦੋ ਦਿਨ ਦਾ, ਮੰਨ ਕੇ ਚੱਲੋ ਕੋਈ ਇੱਕ ਡੰਗ ਦਾ ਖਾਣਾ ਛਡਾ ਦਿੰਦੇ, 150 ਗ੍ਰਾਮ ਕਿੱਡੀ ਕੁ ਵੱਡੀ ਚੀਜ਼ ਹੁੰਦੀ ਹੈ ਬਾਈ। ਇਹਦੇ 'ਚ ਬਾਈ ਕੋਚ ਵੀ ਉਹਦੇ ਬਰਾਬਰ ਦੇ ਕਸੂਰਵਾਰ ਆ। ਤੇ ਉੱਥੇ ਬਾਈ ਕੋਚਾਂ ਨੂੰ ਬੋਲਣਾ ਵੀ ਚਾਹੀਦਾ ਵੀ ਸੀ ਵੀ 100 ਗ੍ਰਾਮ ਭਾਰ ਦਾ ਕਿੱਡੀ ਕੁ ਗੱਲ ਆ, ਵੀ ਸਾਨੂੰ 10-20 ਮਿੰਟਾਂ ਦਾ ਟਾਈਮ ਦਿਓ, ਅਸੀਂ ਭਾਰ ਆਪਦਾ ਸੈੱਟ ਕਰਕੇ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ ਵੀ ਸਾਡੇ 'ਚ ਇੰਨਾ ਹੀ ਭਾਰ ਆ। ਤੇ ਬਾਈ ਕਦੋਂ ਇੱਕ ਬੰਦਾ ਬੁੜੀਆਂ ਨਾਲ ਮੁਕਾਬਲਾ ਖੇਡ ਸਕਦਾ, ਇੱਕ 100 ਗ੍ਰਾਮ ਭਾਰ ਕਿੱਡੀ ਕੁ ਵੱਡੀ ਚੀਜ਼ ਹੋ ਗਈ ਸੀ ਬਾਈ। ਮੈਨੂੰ ਤਾਂ ਕੋਈ ਚੰਗਾ ਨਹੀਂ ਲੱਗਿਆ। ਫਿਰ ਤੁਸੀਂ ਜ਼ਰੂਰ ਦੱਸਿਓ ਬਾਈ ਕਮੈਂਟ ਕਰਕੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ। ਧੰਨਵਾਦ।